ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸੇਵਾਦਾਰ ਕਰਮਜੀਤ ਕੌਰ ਖਾਲਸਾ, ਜੋ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਮਿਸ਼ਨ ਸਭਾ ਅਕੈਡਮੀ ਦੇ ਨਾਂ ਤੋਂ ਇੱਕ ਛੋਟੀ ਜਿਹੀ ਅਕੈਡਮੀ ਸ਼ੁਰੂ ਕੀਤੀ ਹੈ, ਕਿਉਂਕਿ ਬਹੁਤ ਲੋੜ ਹੈ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਕਦਮ ਚੱਕਣ ਦੀ, ਜਿਹਦੇ ਨਾਲ ਸਾਡਾ ਜੋ ਸਿੱਖ ਇਤਿਹਾਸ, ਸਾਡਾ ਸਿੱਖ ਧਰਮ ਅੱਗੇ ਜਾ ਸਕੇ। ਹੁਣ ਜੇ ਹਰ ਕੋਈ ਇਹ ਸੋਚ ਲਵੇ ਕਿ ਆਹ ਚੀਜ਼ ਨਹੀਂ ਕਰ ਰਿਹਾ, ਇਹ ਉਹਦਾ ਫਰਜ਼ ਸੀ, ਉਹ ਚੀਜ਼ ਨਹੀਂ ਕਰ ਰਿਹਾ, ਉਹਦਾ ਫਰਜ਼ ਸੀ, ਤਾਂ ਗੁਰੂ ਪਿਆਰਿਓ, ਅਸੀਂ ਸਿੱਖ ਹਾਂ, ਹਰ ਸਿੱਖ ਦਾ ਸਿੱਖੀ ਦੇ ਵਾਸਤੇ ਫਰਜ਼ ਹੈਗਾ ਆ। ਅਸੀਂ ਦੂਜਿਆਂ 'ਤੇ ਕੁਛ ਚੀਜ਼ਾਂ ਨਾ ਥੋਪਦੇ ਹੋਏ ਖੁਦ ਕਿਉਂ ਨਹੀਂ ਪ੍ਰਚਾਰ ਪ੍ਰਸਾਰ ਕਰ ਸਕਦੇ? ਚਲੋ, ਹਰ ਕੋਈ ਕਿਰਤ ਕਰਦਾ, ਆਪਣੇ ਜੀਵਨ ਦੇ ਵਿੱਚ ਬਿਜ਼ੀ ਹੈ, ਆਪਦੇ ਜੀਵਨ 'ਚ ਵਿਅਸਤ ਹੈ, ਪਰ ਇੱਕ ਦਿਨ ਤਾਂ ਅਸੀਂ ਕੱਢ ਸਕਦੇ ਹਾਂ। ਐਤਵਾਰ ਦਾ ਦਿਨ ਤਕਰੀਬਨ ਆਪਾਂ ਸਾਰੇ ਛੁੱਟੀ 'ਤੇ ਹੁੰਦੇ ਹਾਂ, ਹੈ ਨਾ, ਘਰਾਂ 'ਚ ਹੁੰਦੇ ਹਾਂ। ਉਸ ਪੂਰੇ ਦਿਨ 'ਚੋਂ ਜੇ 1 ਤੋਂ 2 ਘੰਟੇ ਅਸੀਂ ਦੂਰ ਨਾ ਜਾ ਕੇ ਆਪਣੀ ਗਲੀ 'ਚ ਆਪਣੇ ਪਿੰਡ ਦੇ ਬੱਚਿਆਂ ਨੂੰ ਇਕੱਠੇ ਕਰਕੇ ਅਸੀਂ ਸਿੱਖੀ ਦਾ ਪ੍ਰਚਾਰ ਕਰੀਏ, ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜੀਏ, ਸਿੱਖੀ ਦੇ ਨਾਲ ਜੋੜੀਏ, ਤਾਂ ਸਾਡੀ ਆਉਣ ਵਾਲੀ ਪਨੀਰੀ ਕਿਵੇਂ ਵਾਂਝੀ ਰਹੇਗੀ? ਕਿਉਂਕਿ ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਡੇ ਬੱਚੇ ਚੰਗੇ ਪੜ੍ਹਨ ਲਿਖਣ, ਵਧੀਆ ਸਕੂਲਾਂ 'ਚ ਜਾਣ, ਪਰ ਕਿਤੇ ਨਾ ਕਿਤੇ ਸਕੂਲਾਂ ਨੇ ਹੀ ਸਾਡੇ ਬੱਚਿਆਂ ਨੂੰ ਪੰਜਾਬੀ ਦੇ ਨਾਲੋਂ ਤੋੜ ਦਿੱਤਾ ਹੈ। ਬਹੁਤ ਸਾਰੇ ਸਕੂਲ ਇਹੋ ਜਿਹੇ ਆ ਜਿੱਥੇ ਪੰਜਾਬੀ ਬੋਲਣਾ ਵੀ ਮਨ੍ਹਾ ਕੀਤਾ ਗਿਆ ਹੈ। ਤਾਂ ਮੇਰੀ ਗੁਜ਼ਾਰਿਸ਼ ਹੈ ਉਹਨਾਂ ਭੈਣ ਭਰਾਵਾਂ ਨੂੰ ਵੀ ਆਪਣੇ ਬੱਚਿਆਂ ਨੂੰ ਇੱਦਾਂ ਦੇ ਸਕੂਲਾਂ ਵਿੱਚ ਨਾ ਪਾਓ। ਤੁਸੀਂ ਅੱਜ ਇਹ ਚੀਜ਼ਾਂ ਸਮਝ ਨਹੀਂ ਰਹੇ, ਪਰ ਇਹ ਕੱਲ੍ਹ ਨੂੰ ਸਾਡੇ ਲਈ ਹੀ ਨੁਕਸਾਨਦਾਇਕ ਹੋਣਗੀਆਂ। ਸੋ ਇਹ ਸੇਵਾਦਾਰ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਕਿਉਂਕਿ ਸਵਾਸ ਕਿੰਨੇ ਆ ਕੋਈ ਨਹੀਂ ਪਤਾ, ਅੱਜ ਹੈਗੇ ਆ, ਪਲ ਦਾ ਭਰੋਸਾ ਨਹੀਂ ਵੀ ਭਾਈ ਹੋਣਾ ਆ ਕਿ ਨਹੀਂ ਹੋਣਾ, ਕਦੋਂ ਇਹ ਸਾਹ ਬੰਦ ਹੋ ਜਾਣੇ ਆ। ਪਰ ਜਾਂਦੇ ਸਮੇਂ ਥੋੜ੍ਹਾ ਜਿਹਾ ਇੰਨਾ ਤਾਂ ਸਕੂਨ ਹੋਵੇ ਵੀ ਕੋਈ ਕਾਰਜ ਕਰਕੇ ਚੱਲੇ ਆ ਚੰਗਾ।
ਜਿਸ ਦਿਨ ਇਹ ਸ਼ੁਰੂ ਕਰਨਾ ਸੀ ਨਾ, ਉਦੋਂ ਮੈਂ ਸੋਚਦੀ ਸਾਂ ਵੀ ਕਰਨਾ ਕਿੱਦਾਂ, ਕਿ ਹਰ ਕਿਸੇ ਦੀ ਕੋਈ ਨਾ ਕੋਈ ਚਲੋ ਮਜਬੂਰੀ ਹੁੰਦੀ ਆ। ਫਿਰ ਅਕਾਲ ਪੁਰਖ ਜੀ ਨੂੰ ਅਰਦਾਸ ਕਰਕੇ ਕਾਰਜ ਸ਼ੁਰੂ ਕਰ ਦਿੱਤਾ ਔਰ ਸੱਚ ਜਾਣਿਓ, ਉਹ ਕਾਰਜ ਆਪੇ ਹੋਈ ਜਾਂਦੇ ਆ। ਦੁਆਬੇ ਦੇ ਵਿੱਚ ਪ੍ਰਚਾਰ ਪ੍ਰਸਾਰ ਬਹੁਤ ਘੱਟ ਆ। ਪਿੰਡ ਮੇਰਾ ਨਵਾਂ ਪਿੰਡ ਦੋਨੇਵਾਲ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ ਹੈ ਜੀ। ਸਾਡੇ ਆਲੇ ਦੁਆਲੇ ਨਾ ਜਦੋਂ ਬਾਣੇ 'ਚ ਜਾਈਦਾ ਨਾ, ਲੋਕਾਂ ਲਈ ਇੰਨੀ ਕੁ ਨਵੀਂ ਚੀਜ਼ ਹੈ। ਜਦੋਂ ਬੱਸ 'ਚ ਜਾਈਦਾ ਵਾ ਤੇ ਲੋਕ ਇੰਨੀ ਹੈਰਾਨੀ ਨਾਲ ਦੇਖਦੇ, ਕਿਉਂਕਿ ਇੱਥੇ ਬਾਣਾ ਕੋਈ ਪਾਉਂਦਾ ਹੀ ਨਹੀਂ। ਅੱਜ ਸੁਲਤਾਨਪੁਰ ਲੋਧੀ ਲਾਗੇ ਸਾਨੂੰ ਪੈਂਦਾ, ਉੱਥੇ ਚਲੋ ਹੈਗੇ ਆ, ਇੱਥੇ ਲਾਗੇ ਕੁਛ ਹੈ ਨਹੀਂ, ਕਿੱਡੀ ਵੱਡੀ ਘਾਟ ਆ। ਸੋ ਬੱਚਿਆਂ ਨੂੰ ਹੁਣ ਮੇਰੇ ਕੋਲ ਤਕਰੀਬਨ 20 ਬੱਚੇ ਹੋ ਚੁੱਕੇ ਆ ਔਰ ਅੱਗੇ ਦੀ ਅੱਗੇ ਜਿਹੜਾ ਹੈਗਾ ਆ, ਮੈਂ ਕੋਸ਼ਿਸ਼ ਕਰ ਰਹੀ ਹਾਂ ਵੀ ਬਹੁਤ ਚੀਜ਼ਾਂ ਕਰਨ ਦੀ, ਉਹਨਾਂ ਨੂੰ ਮੈਨੇਜ ਕਰਨ ਦੀ। ਜਿਵੇਂ ਕਿ ਇੱਕ ਔਨਲਾਈਨ ਜਿਹੜਾ ਮੈਂ ਗਰੁੱਪ ਚਲਾਇਆ ਆ ਕੁਛ ਦਿਨ ਪਹਿਲਾਂ, ਜਿਹਦੇ ਵਿੱਚ ਜੇ ਦੂਰ ਤੋਂ ਵੀ ਬੱਚੇ ਕੋਈ ਹੈਗੇ ਆ, ਉਹਨਾਂ ਦੇ ਮਾਤਾ ਪਿਤਾ ਉਹਨਾਂ ਨੂੰ ਸਿੱਖੀ ਨਾਲ ਜੋੜਨਾ ਚਾਹੁੰਦੇ ਆ, ਤੇ ਉਹ ਕਲਾਸਾਂ ਸ਼ੁਰੂ ਕੀਤੀਆਂ ਨੇ। ਇਸ ਤੋਂ ਇਲਾਵਾ ਅੱਗੇ ਮੈਂ ਜਿਹੜੇ ਮੇਰੇ ਵੀਰ ਭੈਣ ਆ, ਕਿਉਂਕਿ ਸੰਗਤ ਜਿਹੜੀ ਹੁੰਦੀ ਆ ਨਾ, ਸੰਗਤ ਦੇ ਵਿੱਚ ਨਾਮ ਜਪਣਾ, ਬਾਣੀ ਪੜ੍ਹਨੀ। ਆ ਜਾ ਪੁੱਤ। ਤੇ ਕਿਉਂਕਿ ਸੰਗਤ ਦੇ ਵਿੱਚ ਨਾਮ ਜਪਣਾ, ਬਾਣੀ ਪੜ੍ਹਨਾ ਬਹੁਤ ਜਿਹੜਾ ਇੱਕ ਸੁਭਾਗਾ, ਮੈਂ ਕਹਿੰਦੀ, ਸਮਾਂ ਹੁੰਦਾ। ਸੋ ਮੇਰਾ ਇਰਾਦਾ ਪੱਕਾ ਕੀਤਾ ਹੋਇਆ ਹੈ ਕਿ ਕਿਉਂਕਿ ਕੋਈ ਵੀ ਚੀਜ਼, ਕੋਈ ਕਾਰਜ ਜਦੋਂ ਤੱਕ ਅਸੀਂ ਇਰਾਦੇ ਪੱਕੇ ਨਹੀਂ ਕਰਦੇ ਨਾ, ਉਹ ਕਾਰਜ ਸੰਪੂਰਨ ਨਹੀਂ ਹੋ ਸਕਦੇ। ਉਸ ਅਕਾਲ ਪੁਰਖ ਜੀ ਅੱਗੇ, ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਸ਼ੁਰੂ ਕਰਨਾ ਕਿ ਅਸੀਂ ਇਹ ਕਾਰਜ ਜ਼ਰੂਰ ਕਰਨੇ ਹੀ ਕਰਨੇ।
ਸੰਗਤ ਜੀ, ਸੰਗਤ ਦਾ ਸਹਿਯੋਗ ਕਿਉਂ ਮੰਗ ਰਹੇ ਹਾਂ? ਕਿਉਂਕਿ ਹੁਣ ਅਸੀਂ ਬੱਚਿਆਂ ਨੂੰ ਅਗਰ ਇਸ ਪਾਸੇ ਲਾਉਣਾ ਆ, ਅਸੀਂ ਬੱਚਿਆਂ ਨੂੰ ਇਨਾਮ ਦੇਣੇ ਆ, ਬੱਚਿਆਂ ਲਈ ਕੁਛ ਕਰਨਾ ਆ। ਤੁਸੀਂ ਲਗਾਓ ਕਿ ਫਰਜ਼ ਕਰੋ ਕਿ ਕੋਈ ਬੱਚੇ ਆਪਣੇ ਕੋਲੋਂ ਸਿੱਖ ਰਹੇ ਆ, ਉਹ ਬੱਚਾ ਆਪਦੀ ਸਕੂਲ ਦੀ ਫੀਸ ਨਹੀਂ ਭਰ ਸਕਦਾ ਜਾਂ ਕਾਪੀਆਂ ਨਹੀਂ ਲੈ ਸਕਦਾ ਜਾਂ ਉਸਨੂੰ ਹੋਰ ਚੀਜ਼ ਦੀ ਲੋੜ ਆ, ਅਸੀਂ ਉਹ ਚੀਜ਼ ਦੀ ਪੂਰਤੀ ਕਰ ਸਕੀਏ, ਉਹ ਚੀਜ਼ ਲੈ ਕੇ ਦੇ ਸਕੀਏ, ਜਿਹਦੇ ਨਾਲ ਉਹਦੇ ਮਾਂ ਪਿਓ ਬੱਚਾ ਦੱਸੇ ਹੋਰ ਬੱਚੇ ਨੂੰ ਅਤੇ ਹੋਰ ਵੀ ਬੱਚੇ ਜੁੜਨ। ਜੇ ਅਸੀਂ ਕਹਿ ਰਹੇ ਹਾਂ ਨਾ ਕਿ ਉਹ ਧਰਮ ਜਿਹੜਾ ਇੱਦਾਂ ਕਰ ਰਿਹਾ ਆ, ਲੋਕਾਂ ਨੂੰ ਪੈਸੇ ਦੇ ਰਿਹਾ ਆ, ਲੋਕਾਂ ਨੂੰ ਇਹ ਧਰਮ 'ਚ ਲੈ ਕੇ ਆਇਆ, ਧਰਮ ਪਰਿਵਰਤਨ ਕਰ ਰਹੇ ਆ, ਤਾਂ ਇੱਕ ਮੈਂ ਗੱਲ ਕਹਿਣਾ ਚਾਹਾਂਗੀ। ਹੁਣ ਅਗਰ ਜਿਹੜੀ ਮਾਂ ਆ ਲਾ ਲਓ ਕੋਈ, ਉਹਦੇ ਸਾਹਮਣੇ ਜੇ ਬੱਚਾ ਭੁੱਖ ਨਾਲ ਬਿਲਕਦਾ ਪਿਆ ਆ, ਮਰਦਾ ਪਿਆ, ਉਹ ਕੀ ਕਰੂਗੀ, ਹੈ ਨਾ? ਸੋ ਉਹਦੇ ਲਈ ਸਭ ਤੋਂ ਵੱਡੀ ਬਣ ਜਾਂਦੀ ਆ ਆਪਦੇ ਬੱਚੇ ਦੀ ਭੁੱਖ ਕਈ ਵਾਰੀ, ਕਿਉਂਕਿ ਸਾਡੇ ਓਡੇ ਜਿਗਰੇ ਨਹੀਂ ਹੈਗੇ ਜਿਹੜੇ ਧੰਨ ਧੰਨ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸੀ। ਜਿਹੜੇ ਉਹਨਾਂ ਨੇ ਸਾਡੇ ਲਈ ਕੁਰਬਾਨੀਆਂ ਕਰਤੀਆਂ ਨਾ, ਅਸੀਂ ਉਹਦੀ ਕਦਰ ਇੰਨੀ ਵੀ ਕਰ ਲਈਏ ਨਾ, ਉਹ ਵੀ ਥੋੜ੍ਹੀ ਹੈ। ਆਰਥਿਕ ਤੌਰ 'ਤੇ ਅਸੀਂ ਸਾਥ ਇਸ ਕਰਕੇ ਮੰਗ ਰਹੇ ਹਾਂ ਤਾਂ ਕਿ ਅਸੀਂ ਸਿੱਖੀ ਨੂੰ ਹੋਰ ਅੱਗੇ ਲੈ ਕੇ ਜਾ ਸਕੀਏ, ਅਸੀਂ ਸੁਵਿਧਾਵਾਂ ਦੇ ਸਕੀਏ, ਅਸੀਂ ਅੱਗੇ ਪ੍ਰਚਾਰ ਕਰ ਸਕੀਏ। ਬਹੁਤ ਚੀਜ਼ਾਂ ਹੁੰਦੀਆਂ ਹੈ। ਔਰ ਅੱਜ ਅਕੈਡਮੀ ਇੱਕ ਕਮਰਾ ਹੈ, ਤੇ ਉਸ ਅਕੈਡਮੀ ਨੂੰ ਅਸੀਂ ਉਸ ਪੱਧਰ 'ਤੇ ਲੈ ਕੇ ਜਾ ਸਕੀਏ। ਬਾਕੀ ਸਾਰਾ ਕੁਛ ਜਿਹੜੇ ਕਾਰਜ ਹੁੰਦੇ ਆ, ਚਲੋ ਹੌਲੀ ਹੌਲੀ ਹੁੰਦੇ ਆ, ਕਿਉਂਕਿ ਜਦੋਂ ਸ਼ੁਰੂ ਕਰਨਾ ਸੀ ਉਦੋਂ ਵੀ ਪਤਾ ਨਹੀਂ ਸੀ ਕਿੱਦਾਂ ਸ਼ੁਰੂ ਕਰਨਾ ਹੈ। ਸ਼ੁਰੂ ਕੀਤਾ ਹੋਇਆ ਉਹ ਵੀ ਸਾਰਾ ਵਾਹਿਗੁਰੂ ਕਰਾ ਰਹੇ ਆ। ਸੋ ਸੰਗਤ ਨੂੰ ਬੇਨਤੀ ਹੈ, ਦੇਖੋ ਆਪਾਂ ਰੋਜ਼ ਜਦੋਂ ਕਿਤੇ ਜਾਂਦੇ ਹਾਂ, ਖਾਂਦੇ ਪੀਂਦੇ ਹਾਂ, 1000, 1500, 2000 ਉਹਦੇ ਖਰਚਾ ਕਰ ਆਉਂਦੇ ਹਾਂ। ਜੇ ਉਹਦੇ ਵਿੱਚੋਂ ਅਸੀਂ 200-300 ਰੁਪਈਆ ਇਸ ਕਾਰਜਾਂ 'ਚ ਵੀ ਪਾਉਂਦੇ ਹਾਂ ਨਾ, ਮੈਂ ਕਹਿੰਦੀ 10 ਰੁਪਏ ਪਾ ਦਿੰਦੇ ਹਾਂ, ਮੈਂ ਕਹਿੰਦੀ ਕਿ ਤੁਹਾਡੀ ਜਿਹੜੀ ਕਿਰਤ ਕਮਾਈ ਆ ਨਾ, ਇੰਨੀ ਕੁ ਬਰਕਤ ਹੋ ਜਾਂਦੀ ਆ ਉਹਦੇ 'ਚ।
ਸੋ ਕਾਰਜ ਬਹੁਤ ਸੋਚੇ ਹੋਏ ਆ ਸੰਗਤ ਜੀ। ਸੰਗਤ ਦੇ ਵਿੱਚ ਉਸ ਅਕਾਲ ਪੁਰਖ ਦਾ ਰੂਪ ਆ। ਸੋ ਤੁਸੀਂ ਜ਼ਰੂਰ ਸਾਥ ਦਿਓ ਤਾਂ ਕਿ ਜੋ ਇੱਕ ਕੋਸ਼ਿਸ਼ ਅਸੀਂ ਸ਼ੁਰੂ ਕੀਤੀ ਹੋਈ ਆ, ਉਹਨੂੰ ਅੱਗੇ ਲੈ ਕੇ ਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।